ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਤਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਹੋਏ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਮਾਮਲਾ ਪਿੰਡ ਗੁਨੀਆ ਮਾਜਰਾ ਦਾ ਹੈ, ਜਿੱਥੋਂ ਦੇ ਸਰਪੰਚ ਗੁਰਮੀਤ ਸਿੰਘ ਨੇ ਇੱਕ ਆਰਟੀਆਈ ਦਾਇਰ ਕੀਤੀ ਸੀ, ਜਿਸ ਦੇ ਵਿੱਚ ਜਵਾਬ ਦੇ ਵਿੱਚ ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਪ੍ਰਸ਼ਾਸਨਿਕ ਨਿਯੁਕਤੀ ਨਹੀਂ ਕੀਤੀ ਗਈ, ਕੋਈ ਪ੍ਰਸ਼ਾਸਕ ਨਿਯੁਕਤ ਨਹੀਂ ਹੋਇਆ ਤੇ ਜਿਸ ਤੋਂ ਬਾਅਦ ਕੀ ਮਾਮਲਾ ਲੋਕਪਾਲ ਦੇ ਕੋਲ ਪਹੁੰਚ ਗਿਆ। ਦੱਸ ਦਈਏ ਕਿ ਲੋਕਪਾਲ ਨੇ ਇਸ ਮਾਮਲੇ ਦੇ ਵਿੱਚ ਸੱਤ ਸਰਕਾਰੀ ਕਰਮਚਾਰੀਆਂ ਨੂੰ ਦੋਸ਼ੀ ਪਾਇਆ ਤੇ ਮਾਰਕੀਟ ਕਮੇਟੀ ਚਰਨਥਲ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ ਤੇ ਪਿੰਡ ਗੁਨੀਆ ਮਾਜਰਾ ਦੇ ਸਰਪੰਚ ਗੁਰਮੀਤ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਕਿਹਾ ਕਿ ਲੋਕਪਾਲ ਦੇ ਵੱਲੋਂ ਦਿੱਤੇ ਗਏ ਫੈਸਲੇ ਦੇ ਵਿੱਚ ਕਿਹਾ ਗਿਆ ਕਿ ਇਸ ਦੇ ਵਿੱਚ ਸ਼ਾਮਲ ਸੱਤ ਕਰਮਚਾਰੀਆਂ ਦੇ ਖਿਲਾਫ ਮਾਮਲਾ ਦਰਜ ਕਰਨ ਦੇ ਆਦੇਸ਼ ਦਿੱਤੇ ਗਏ ਨੇ ਤੇ ਮਾਮਲੇ ਨੂੰ ਹੁਣ ਈਡੀ ਦੇ ਕੋਲ ਲੈ ਕੇ ਜਾਣ ਦੇ ਲਈ ਆਖਿਆ ਗਿਆ।
ਪਿਛਲੀ ਸਰਕਾਰ ਦੇ ਸਮੇਂ ਪਿੰਡ ਗੁਣੀਆਂ ਮਾਜਰੀ ਦੇ ਸਾਬਕਾ ਸਰਪੰਚ ਗੁਰਮੀਤ ਸਿੰਘ ਵੱਲੋਂ ਪਿਛਲੇ ਸਾਲ ਦਰਖਾਸਤ ਦਿੱਤੀ ਗਈ ਸੀ ਕਿ ਪਿਛਲੀ ਕਾਂਗਰਸ ਸਰਕਾਰ 'ਚ ਉਹਨਾਂ ਦੇ ਪਿੰਡ 'ਚ ਨਕਲੀ ਪ੍ਰਬੰਧਕ ਬਣ ਕੇ ਪਿੰਡ ਦਾ ਜਿਹੜਾ ਪੈਸਾ ਲੁੱਟਿਆ ਗਿਆ ਤੇ ਪਿੰਡ ਦੀ ਜਿਹੜੀ ਡਿਵੈਲਪਮੈਂਟ ਆ ਉਹ ਨਹੀਂ ਕਰਵਾਈ ਗਈ ਤੇ ਪੈਸਾ ਚੋਰੀ ਕੀਤਾ ਗਿਆ। ਇਹ ਲੋਕਪਾਲ ਨੇ ਅਵਾਰਡ ਪਾਸ ਕੀਤਾ ਹੈ। ਇਹ ਅ, ਸਾਲ ਇੱਕ ਇਹਦੀ ਵੈਰੀਫਿਕੇਸ਼ਨ ਕਰੀ ਆ, ਇਸ ਪੜਤਾਲ ਦੀ ਜਿਹੜੀ ਜਾਂਚ ਆ ਉਹ ਚੱਲੀ ਆ। ਸੋ ਲੋਕਪਾਲ ਨੇ ਆਪਣੀ ਜਿਹੜੀ ਜਾਂਚ ਆ ਉਹ ਦੋ ਤਰੀਕ ਨੂੰ ਅਵਾਰਡ ਪਾਸ ਕਰਕੇ ਉਹ ਸਾਡੇ ਕੋਲ ਜਿਹੜੇ ਇਹ ਚਿੱਠੀ ਆਈ ਆ, ਉਹਦੇ 'ਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਕਿ ਜਿਹੜੀ ਇਹ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਉਹ ਦਰੁਸਤ ਪਾਈ ਗਈ ਆ ਤੇ ਜਿਹੜਾ ਪੈਸਾ ਪਿੰਡ ਦਾ ਉਹ ਚੋਰੀ ਕੀਤਾ ਗਿਆ ਤੇ ਜਿਹੜੇ ਨਕਲੀ ਪ੍ਰਬੰਧਕ ਬਣ ਕੇ ਪਿੰਡ ਦੇ ਪੈਸੇ ਕਢਾਏ ਗਏ ਨੇ ਤੇ ਜਿਹੜੀ ਦੁਰਵਰਤੋਂ ਆ ਉਹ ਸਰਕਾਰੀ ਅਹੁਦਿਆਂ ਦੀ ਦੁਰਵਰਤੋਂ ਕੀਤੀ ਗਈ ਆ, ਜਿਹਦੇ ਵਿੱਚ ਬੀਡੀਪੀਓ ਵੀ ਸ਼ਾਮਲ ਆ, ਪੰਚਾਇਤ ਸਕੱਤਰ ਵੀ ਸ਼ਾ- ਸ਼ਾਮਲ ਆ, ਸੱਤ ਸਰਕਾਰੀ ਅਧਿਕਾਰੀ ਸ਼ਾਮਲ ਨੇ। ਸੋ ਇਹਨਾਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦਾ ਜਿਹੜਾ ਪੈਸਾ ਉਹ ਲੁੱਟਿਆ, ਚੋਰੀ ਕੀਤਾ, ਗਲਤ ਤਰੀਕੇ ਨਾਲ ਪੈਸਾ ਕਢਵਾਇਆ, ਨਕਲੀ ਪ੍ਰਬੰਧਕ ਬਣ ਗਏ, ਨਕਲੀ ਮੋਹਰਾਂ, ਨਕਲੀ ਮਤੇ, ਹਰ ਚੀਜ਼ ਨਕਲੀ। ਪੂਰੇ ਪੰਜਾਬ 'ਚ ਕਾਂਗਰਸੀ ਹਾਰੇ ਹੋਏ ਐਮਐਲਏਆਂ ਵੱਲੋਂ ਧਰਨਾ ਦਿੱਤਾ ਗਿਆ ਹੈ ਭ੍ਰਿਸ਼ਟਾਚਾਰ ਦੇ ਖਿਲਾਫ, ਮਹਿੰਗਾਈਆਂ ਦੇ ਖਿਲਾਫ ਜਾਂ ਲਾ ਐਂਡ ਆਰਡਰ ਦੇ ਖਿਲਾਫ। ਤਾਂ ਅਸੀਂ ਉਹਨਾਂ ਸਾਰੇ ਪੰਜਾਬ ਦੇ ਵਿਧਾਇਕ ਕੀ ਕਰਦੇ ਹਾਂ ਕਿ ਉਹ ਆਪਣਾ ਸਪਸ਼ਟੀਕਰਨ ਜ਼ਰੂਰ ਦੇਣ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਤਾਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਹਲਕੇ 'ਚ ਪੱਤਾ ਨਹੀਂ ਸੀ ਹਿਲਦਾ। ਫਿਰ ਉਹਨਾਂ ਦੇ ਨੱਕ ਦੇ ਹੇਠ ਐਡੀ ਵੱਡੀ ਚੋਰੀ ਕਿਵੇਂ ਨ- ਅਫਸਰ ਨਕਲੀ ਪ੍ਰਬੰਧਕ ਬਣ ਬਣ ਕੇ ਪੈਸਾ ਕਢਾਉਂਦੇ ਰਹੇ, ਕਿਵੇਂ ਨਕਲੀ ਪਿੰਡਾਂ 'ਚ ਮਤੇ ਪੈਂਦੇ ਰਹੇ? ਕਿਉਂਕਿ ਇਹ ਮਸਲਾ ਇੱਕ ਪਿੰਡ ਦਾ ਨਹੀਂ, ਇਹ ਜਿਹੜਾ ਬਾਹਠ ਪਿੰਡਾਂ ਦਾ ਪ੍ਰਬੰਧਕ ਲੱਗਿਆ ਰਿਹਾ ਕਿ ਉਹ ਬਾਹਠ ਦੇ ਬਾਹਠ ਪਿੰਡਾਂ 'ਚ ਨਕਲੀ ਪ੍ਰਬੰਧਕ ਲੱਗਿਆ ਹੋਇਆ ਸੀ ਜਾਂ ਕਾਗਜ਼ਾਂ 'ਚ ਲੱਗਿਆ ਹੋਇਆ ਸੀ, ਇਹ ਜਾਂਚ ਦਾ ਅਲੱਗ ਤੋਂ ਵਿਸ਼ਾ ਹੈ। ਅਸੀਂ ਇਸ ਚੋਰੀ ਨੂੰ ਈਡੀ ਤੱਕ ਲੈ ਕੇ ਜਾਣ ਦੀ ਮੰਗ ਕਰਦੇ ਹਾਂ, ਕਿਉਂਕਿ ਇਹ ਇੱਕ ਪਿੰਡ ਦਾ ਮਸਲਾ ਨਹੀਂ, ਇਹ ਕਰੋੜਾਂ ਰੁਪਏ ਦੀ ਚੋਰੀ ਦਾ ਮਸਲਾ ਹੈ। ਅਸੀਂ ਇਹਦੀ ਟਰਾਂਸਲੇਸ਼ਨ ਕਰਾ ਕੇ ਈਡੀ ਨੂੰ ਵੀ ਭੇਜਾਂਗੇ ਕਿ ਜਿਹੜੇ ਪੰਜਾਬ ਦੇ ਦੋ ਹਜ਼ਾਰ ਪਿੰਡਾਂ 'ਚ ਨਕਲੀ ਪ੍ਰਬੰਧਕ ਲਾ ਕੇ ਪੈਸੇ ਕਢਾਏ ਗਏ ਨੇ ਜਾਂ ਪਿੰਡਾਂ 'ਚ ਡਿਵੈਲਪਮੈਂਟ ਕਰਾਉਣ ਦੇ ਨਾਂ ਤੇ ਝੂਠ ਫਰੇਬ ਲੋਕਾਂ ਨਾਲ ਹੋਇਆ, ਇਹਦੀ ਜਿਹੜੀ ਜਾਂਚ ਆ ਉਹ ਸਹੀ ਤਰੀਕੇ ਨਾਲ ਕਰਾਈ ਜਾਵੇ ਤੇ ਲੋਕਪਾਲ ਨੇ ਇਹ ਵਿਜੀਲੈਂਸ ਨੂੰ ਅਵਾਰਡ ਪਾਸ ਕਰਕੇ, ਐਫ ਆਈ ਆਰ ਦਰਜ ਕਰਕੇ ਇਹਨਾਂ ਸੱਤਾਂ ਦੇ ਖਿਲਾਫ ਇਹਨਾਂ ਨੂੰ ਕੁਰਸੀਆਂ ਤੋਂ, ਸਰਕਾਰੀ ਕੁਰਸੀਆਂ ਤੋਂ ਉਤਾਰ ਕੇ ਇਹਨਾਂ ਦੇ ਖਿਲਾਫ ਪਰਚੇ ਦਰਜ ਕਰਕੇ ਜਿਹੜੀ ਜਾਂਚ ਆ ਹੁਣ ਅੱਗੇ ਹੋਵੇਗੀ। ਅਸੀਂ ਉਮੀਦ ਕਰਦੇ ਹਾਂ ਕਿ ਐਦਾਂ ਜੇ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਟੰਗਦੇ ਰਹਾਂਗੇ ਤਾਂ ਅੱਗੇ ਨੂੰ ਕੋਈ ਵੀ ਅਫਸਰ ਕਿਸੇ ਸਰਪੰਚੀ ਦਾ, ਕਿਸੇ ਪੰਚੀ ਦਾ ਜਾਂ ਲੋਕਤੰਤਰ ਦੇ ਇੰਸਟੀਟਿਊਸ਼ਨ ਦਾ ਜਿਹੜਾ ਘਾਣ ਆ ਉਹ ਨਹੀਂ ਕਰਨਗੇ।
ਪ੍ਰਬੰਧਕ ਦਾ ਮਤਲਬ ਇਹ ਹੁੰਦਾ ਜੀ, ਜੇ ਤਾਂ ਪ੍ਰਬੰਧਕ ਲੱਗਦਾ ਹੈ, ਉਹ ਇੱਕ ਵਿਸ਼ਾ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਸਰਪੰਚ ਦੇ ਖਿਲਾਫ ਪ- ਪੰਚ ਲਿਖ ਕੇ ਭੇਜਣ ਕਿ ਅ, ਸਰਪੰਚ ਨੇ ਕੋਈ ਘੁਟਾਲਾ ਕੀਤਾ ਜਾਂ ਕੁਝ ਕੀਤਾ, ਤੇ ਉਹਦੇ ਵਿੱਚ ਜਾਂ ਅਸੀਂ ਉਹਦੇ ਨਾਲ ਕੰਮ ਨਹੀਂ ਕਰਨਾ ਚਾਹੁੰਦੇ, ਤੇ ਉਹ ਇੱਕ ਸ- ਪੰਚਾਇਤਾਂ ਨੂੰ ਅਮ, ਏਜੰਡੇ ਕੱਢੇ ਜਾਂਦੇ ਨੇ ਪੂਰੀ ਪੰਚਾਇਤ ਨੂੰ ਸਰਪੰਚ ਸਮੇਤ। ਬੀਡੀਪੀਓ ਦਫ਼ਤਰ ਇੱਕ ਮੀਟਿੰਗ ਹੁੰਦੀਆਂ ਨੇ, ਤਿੰਨ ਮੀਟਿੰਗਾਂ ਕਰਾਉਣੀਆਂ ਜ਼ਰੂਰੀ ਨੇ। ਉਹਦੇ ਵਿੱਚ ਜੇ ਸਰਪੰਚ ਕਹੇ ਮੈਂ ਕੰਮ ਨਹੀਂ ਕਰਦਾ ਤਾਂ ਪ੍ਰਬੰਧਕ ਲਾਉਣ ਦੀ ਆਗਿਆ, ਨਹੀਂ ਤਾਂ ਹਾਈ ਕੋਰਟ ਵੱਲੋਂ ਕੋਈ ਵੀ ਵੇ ਨਹੀਂ ਕਿ ਪ੍ਰਬੰਧਕ ਲਾਇਆ ਜਾਵੇ। ਜੇ ਪੰਚ ਸਰਪੰਚ ਨਾਲ ਸਹਿਮਤ ਨਹੀਂ ਹੁੰਦੇ ਤਾਂ ਪੰਚ ਸਸਪੈਂਡ ਹੁੰਦੇ ਨੇ, ਪ੍ਰਬੰਧਕ ਨਹੀਂ ਲੱਗਦਾ। ਪਹਿਲੀ ਤਾਂ ਗੱਲ ਇੱਕ ਮੈਂ ਕਹਾਂ ਕਿ ਮੈਂ ਸਸਪੈਂਡ ਨਹੀਂ ਸੀ, ਮੇਰਾ ਕੋਈ ਘੁਟਾਲਾ ਨਹੀਂ ਸੀ, ਮੇਰਾ ਕੋਈ ਦੋਸ਼ ਨਹੀਂ ਸੀ। ਮੈਨੂੰ ਅਹ, ਇੱਕਦਮ ਪੰਜਾਬੀ ਚ ਕਹਿ ਕੇ ਕਿ ਤੇਰੇ ਪਿੰਡ ਪ੍ਰਬੰਧਕ ਲੱਗ ਗਿਆ ਹੈ, ਉਹਦੇ ਉਹ ਪ੍ਰਬੰਧਕ ਦੀ ਕੋਈ ਡੀਡੀਪੀਓ ਤੋਂ ਆਗਿਆ ਨਹੀਂ ਲਈ ਗਈ। ਇਹਨਾਂ ਨੇ ਦਫ਼ਤਰ ਬੈਠੇ ਬਿਨਾਂ ਆਗਿਆ ਤੋਂ ਆਪੇ ਹੀ ਪ੍ਰਬੰਧਕ ਬਣ ਗਏ ਨੇ, ਮੂੰਹ ਜ਼ਬਾਨੀ ਪ੍ਰਬੰਧਕ ਬਣ ਗਏ ਨੇ, ਤੇ ਮੈਨੂੰ ਕੋਈ ਨਾ ਹੀ ਇਹਦੇ ਰਿਟਨ ਚ ਆਇਆ, ਨਾ ਹੀ ਸ- ਅਹ, ਮੈਂ ਸਸਪੈਂਡ ਹੋਇਆ ਤੇ ਨਾ ਹੀ ਉਹ। ਇਸ ਕਰਕੇ ਨਕਲੀ ਪ੍ਰਬੰਧਕ ਸੀ ਜਦੋਂ ਡੀਡੀਪੀਓ ਦਫ਼ਤਰ ਵੱਲੋਂ ਆਗਿਆ ਹੀ ਨਹੀਂ ਹੋਈ।
ਕੋਈ ਰਿਕਾਰਡ ਨਹੀਂ?
ਕੋਈ ਰਿਕਾਰਡ ਨਹੀਂ ਜੀ, ਕੋਈ ਆਗਿਆ ਨਹੀਂ ਡੀਡੀਪੀਓ ਦਫ਼ਤਰ ਵੱਲੋਂ ਇਹਨਾਂ ਨੂੰ। ਸਿਰਫ ਆਹ ਜਿਹੜੀ ਮੈਂ ਲਾਸਟ ਆਗਿਆ ਇਹਨਾਂ ਨੇ ਬੀਡੀਪੀਓ ਨੇ ਮੈਨੂੰ ਦਿੱਤਾ, ਮੈਂ ਜਿਹੜੀ ਆਰਟੀਆਈ ਪਾਈ ਸੀ ਡੀਡੀਪੀਓ ਦੇ ਕਿ ਇਹਨਾਂ ਨੂੰ ਜਿਹੜੇ ਮੇਰੇ ਪਿੰਡ ਦੇ ਵਿੱਚ ਕਿੰਨੀ ਤੋਂ ਕਿੰਨੀ ਤਰੀਕ ਤੱਕ ਪ੍ਰਬੰਧਕ ਰਿਹਾ ਹੈ, ਤਾਂ ਉਹਨਾਂ ਨੇ ਮੈਨੂੰ ਇਹ ਤਾਂ ਨਹੀਂ ਦੱਸਿਆ ਦੋ ਹਜ਼ਾਰ ਵੀਹ ਦਾ ਪ੍ਰਬੰਧਕ ਚੱਲਿਆ ਸੀ ਵੀ ਅਹ, ਦੋ ਹਜ਼ਾਰ ਬਾਈ ਤੱਕ ਕਿੰਨੀ ਵਾਰ ਪ੍ਰਬੰਧਕ ਰਿਹਾ। ਉਹਨਾਂ ਨੇ ਪਰ ਇਹ ਦੱਸ ਦਿੱਤਾ ਹੈ ਕਿ ਜਿਹੜੀ ਅਹ, ਗੁਨੀਆ ਮਾਜਰਾ ਵਿੱਚ ਆਰਟੀਆਈ ਦੇ ਰਾਹੀਂ ਆਗਿਆ ਹੋਈ ਸੀ, ਉਹ ਨੌ ਚਾਰ ਇੱਕੀ ਤੋਂ ਤੀਹ ਦਿਨਾਂ ਲਈ ਅੱਠ ਪੰਜ ਇੱਕੀ ਤੱਕ ਹੋਈ ਸੀ, ਪਰ ਜਿਹੜੇ ਇਹ ਮੇਰੇ ਪਿੰਡ ਦੇ ਪੈਸੇ ਕਢਾਏ ਗਏ ਨੇ ਉਹ ਵੀਹ ਚਾਰ ਦੋ ਹਜ਼ਾਰ ਬਾਈ ਤੱਕ ਨਕਲੀ ਪ੍ਰਬੰਧਕ ਬਣ ਕੇ ਹੀ ਕਢਾਏ ਨੇ, ਬਿਨਾਂ ਆਗਿਆ ਤੋਂ ਕਢਾਏ ਨੇ, ਇਸ ਕਰਕੇ ਨਕਲੀ ਪ੍ਰਬੰਧਕ ਹਨ। ਹੁਣ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਮਿਲਾਂਗੇ ਸੋਮਵਾਰ ਨੂੰ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ, ਜੋ ਲੋਕਪਾਲ ਜੀ ਨੇ ਅਵਾਰਡ ਪਾਸ ਕੀਤੇ ਨੇ ਉਹਨਾਂ ਤੇ ਕਾਰਵਾਈ ਹੋਵੇ, ਅਮਲ ਹੋਵੇ। ਕਿ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਤੇ ਨੌਕਰੀ ਤੋਂ ਸਸਪੈਂਡ ਕਰਨ ਦੇ ਅਵਾਰਡ ਲੋਕਪਾਲ ਜੀ ਨੇ ਪਾਸ ਕੀਤੇ ਨੇ। ਅਸੀਂ ਡਾਇਰੈਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਇਹਨਾਂ ਨੂੰ ਸਸਪੈਂਡ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਅੱਗੇ ਬਣਦੀ ਹੈ ਕੀਤੀ ਜਾਵੇ।
ਕਿੰਨੇ ਟੋਟਲ?
ਇਹ ਤਕਰੀਬਨ ਸੱਤ ਬੰਦੇ ਨੇ।